ਬਿਲਕੁਲ, ਅੱਜ ਇੱਕ ਅ, ਨਵੇਂ ਅ, ਰੂਪ ਦੇ ਵਿੱਚ ਨਵੀਆਂ ਉਮੀਦਾਂ ਨੂੰ ਬੁਰ ਪੈਣ ਵਾਲਾ ਜਿਹੜਾ ਕੰਮ ਹੈ, ਉਹ ਮਾਨ ਸਰਕਾਰ ਨੇ ਸ਼ੁਰੂ ਕੀਤਾ। ਸੋ ਅ, ਪਿਛਲੇ ਦਿਨਾਂ ਦੇ ਦੌਰਾਨ ਜਿਹੜੇ ਭਿਆਨਕ ਹੜ੍ਹ ਪੰਜਾਬ 'ਚ ਆਏ, ਉਹਦੇ ਕਰਕੇ ਹਲਕਾ ਭੋਆ, ਵਿਧਾਨ ਸਭਾ ਭੋਆ ਦੇ ਅੰਦਰ ਵੀ ਬਹੁਤ ਵੱਡੀ ਮਾਤਰਾ ਦੇ ਵਿੱਚ ਅ, ਪਾਣੀ ਕਰਕੇ ਸਾਡੀਆਂ ਫਸਲਾਂ ਖਰਾਬ ਹੋਈਆਂ, ਸਾਡੇ ਘਰ ਡੈਮੇਜ ਹੋਏ। ਸੋ ਮਲਟੀ ਕਿਸਮ ਦੇ ਨੁਕਸਾਨ ਜਿਹੜੇ ਇਸ ਸਮੇਂ ਦੌਰਾਨ ਹੋਏ ਆ, ਉਹਨਾਂ ਦੀ ਭਰਪਾਈ ਦੇ ਲਈ ਅ, ਮਾਨ ਸਾਹਿਬ ਨੇ ਬਹੁਤ ਜਲਦੀ ਜਿਹੜਾ ਲੋਕਾਂ ਨੂੰ ਮਤਲਬ ਜਿਹੜੇ ਉਹ ਮੁਆਵਜ਼ਾ ਰਾਸ਼ੀ ਹੈ, ਉਹਨੂੰ ਦੇਣ ਦਾ ਸਿਲਸਿਲਾ ਆਰੰਭ ਕੀਤਾ। ਸੋ ਅੱਜ ਮੇਰੀ ਵਿਧਾਨ ਸਭਾ ਦੇ ਅੰਦਰ ਇਕੱਤੀ ਲੱਖ ਰੁਪਈਆ ਤਿੰਨ ਪਿੰਡਾਂ ਦੇ ਅ, ਇੱਕ ਸੌ ਤੀਹ ਲਾਭਪਾਤਰੀਆਂ ਨੂੰ ਵੰਡਿਆ। ਸੋ ਆਉਣ ਵਾਲੇ ਦਿਨਾਂ 'ਚ ਜਿਹੜੇ ਬਿਆਸੀ ਪਿੰਡ ਨੇ, ਵਿਧਾਨ ਸਭਾ ਹਲਕਾ ਭੋਆ ਦੇ ਬਿਆਸੀ ਪਿੰਡ, ਉਹਨਾਂ ਨੂੰ ਕੱਲੇ ਕੱਲੇ ਨੂੰ ਮੁਆਵਜ਼ਾ ਦੇਣ ਦਾ ਸਿਲਸਿਲਾ ਆਰੰਭ ਕੀਤਾ। ਸੋ ਇੱਕੀ ਪਿੰਡ ਜਿਨ੍ਹਾਂ ਨੂੰ ਦਿਵਾਲੀ ਤੋਂ ਪਹਿਲਾਂ ਪਹਿਲਾਂ ਦੇਣੇ ਆ, ਉਹਨਾਂ ਦੀ ਸ਼ੁਰੂਆਤ ਅੱਜ ਕੀਤੀ। ਅੱਜ ਤਿੰਨ ਪਿੰਡਾਂ ਦੀ, ਸੋਲਾਂ ਪਿੰਡ ਜਿਹੜੇ ਆਉਣ ਵਾਲੇ ਦੋ ਤਿੰਨ ਦਿਨਾਂ 'ਚ ਉਹ ਵੀ ਅਸੀਂ ਲਗਭਗ ਪੰਜ ਕਰੋੜ ਅ, ਤੋਂ ਉੱਪਰ ਦੀ ਰਾਸ਼ੀ ਜਿਹੜੀ ਆ ਲੋਕਾਂ ਦੇ ਖਾਤਿਆਂ 'ਚ ਅ, ਜਿਹੜੀ ਉਹ ਪੈਣੀ ਆ। ਸੋ ਅ, ਮੈਨੂੰ ਅ, ਇਸ ਮੌਕੇ ਤੇ ਅ, ਜਿਹੜੇ ਵੀ ਅ, ਮਤਲਬ ਹੜ੍ਹਾਂ ਤੋਂ ਪ੍ਰਭਾਵਿਤ ਪਰਿਵਾਰ ਸਨ, ਉਹਨਾਂ ਦੇ ਨਾਲ ਬੈਠਣ ਦਾ ਮੌਕਾ ਮਿਲਿਆ, ਦੁਬਾਰਾ ਉਹਨਾਂ ਨਾਲ ਅ, ਗੱਲਾਂ ਕਰਨ ਦਾ ਮੌਕਾ ਮਿਲਿਆ। ਸੋ ਕੱਲੇ ਕੱਲੇ ਨੁਕਸਾਨ ਦੀ ਭਰਪਾਈ, ਜਿਹੜਾ ਮਾਨ ਸਾਹਿਬ ਨੇ ਵਾਅਦਾ ਕੀਤਾ ਸੀਗਾ ਦਿਵਾਲੀ ਤੋਂ ਪਹਿਲੇ ਪਹਿਲੇ ਅਸੀਂ ਅ, ਲੋਕਾਂ ਨੂੰ ਮੁਆਵਜ਼ਾ ਰਾਸ਼ੀ ਦੇਣ ਦਾ ਕੰਮ ਸ਼ੁਰੂ ਕਰਨਾ, ਸੋ ਤਲੀ ਤੇ ਸਰੋਂ ਜਮਾ ਕੇ ਦੱਸਿਆ। ਸੋ ਮੇਰੇ ਨਾਲ ਡਿਪਟੀ ਕਮਿਸ਼ਨਰ ਪਠਾਨਕੋਟ ਅਦਿੱਤਿਆ ਉੱਪਲ ਜੀ, ਸਾਡੇ ਐਸਡੀਐਮ ਕੇਐਸ ਮੀਨਾ ਜੀ, ਤੋਂ ਤਮਾਮ ਸਾਡੇ ਅ, ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬਾਨ, ਸਾਡੇ ਆਗੂ ਸਾਹਿਬਾਨ, ਹੋਰ ਸਾਡੇ ਸਮਸਤ ਅਧਿਕਾਰੀ ਅੱਜ ਇੱਥੇ ਹਾਜ਼ਰ ਹੋਏ ਆ। ਸੋ ਆਉਣ ਵਾਲੇ ਦਿਨਾਂ 'ਚ ਵੱਡੀ ਮਾਤਰਾ ਦੇ ਉੱਤੇ ਜਿਹੜਾ ਉਹ ਅ, ਅ, ਜਿਹੜਾ ਰਾਹਤ ਵੰਡਣ ਦਾ ਕੰਮ ਜਿਹੜਾ ਹੈਗਾ ਮੁਆਵਜ਼ਾ ਰਾਸ਼ੀ ਦਾ, ਉਹ ਕੰਪਲੀਟ ਕਰਾਂਗੇ ਅਸੀਂ।